ਸਤਿਨਾਮ ਵਾਹਿਗੁਰੂ, ਸਤਿਨਾਮ।
ਬਾਬਾ, ਪਿੱਛੇ ਅੱਗੇ ਥੋੜਾ ਖੁੱਲੇ ਖੁੱਲੇ ਅੱਗੇ ਚਲੋ ਸਾਹ।
ਪਿੱਛੇ ਹੋ ਕੇ ਵਾਹਿਗੁਰੂ, ਸਾਰੇ ਪਿੱਛੇ ਹੋ ਕੇ।
ਸਤਨਾਮ ਵਾਹਿਗੁਰੂ, ਸਤਨਾਮ।
ਸਤਨਾਮ।
ਸਤਨਾਮ ਵਾਹਿਗੁਰੂ। ਪਿੱਛੇ ਪਿੱਛੇ ਵਾਹਿਗੁਰੂ, ਖੁੱਲੇ ਖੁੱਲੇ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਪਿੱਛੇ ਹੋ ਕੇ ਵਾਹਿਗੁਰੂ ਜੀ।
ਲਓ ਵੀ ਮਿੱਤਰੋ, ਤਿਆਰੀ ਹੋ ਗਈ ਆ ਨਾਨਕ ਝੀਰੇ ਜਾਣ ਦੀ। ਮੁੰਡੇ ਤਿਆਰ ਬਰ ਤਿਆਰ ਆ, ਤਿਆਰੀਆਂ ਕਰਨ ਡਏ ਆ। ਬਸ ਹੁਣ ਤੁਰਨ ਲੱਗੇ ਪੰਦਰਾਂ ਵੀਹ ਮਿੰਟਾਂ ਤੱਕ, ਫਿਰ ਦੱਸਦੇ ਹਾਂ ਤੁਹਾਨੂੰ ਅੱਗੇ।
ਆਂਦਾ ਮੈਂ ਨਾ ਭਗਤ ਬੰਦਾ, ਆਂਦਾ ਉਹਨੇ ਆਖਣਾ ਤੂੰ ਤੇਰੀ ਕੱਟ ਕੀਤਾ, ਆਂਦਾ ਮੈਂ ਨਾ ਉਹ ਪਿੱਛੇ।
एक छह किलोमीटर आगे बैठे अभी तुम मिले थे ना वहाँ उधर खाना खा के तुम्हारे को भेज के देता। बस इतना ही बहुत है। छह किलोमीटर है मेरा घर उधर, छह किलोमीटर है। वो आदमी बोले ना वो सेठ का वो।
ਲਓ ਵੀ ਮਿੱਤਰੋ, ਪਹੁੰਚ ਚੁੱਕੇ ਆ ਆਪਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ। ਗੁਰਦੁਆਰਾ ਸਾਹਿਬ ਆ ਗਿਆ ਵੇ ਸਾਹਮਣੇ ਆ, ਸਾਹਮਣੇ ਸਾਹਮਣੇ ਜਾਣਾ ਸਿੱਧਾ ਹੀ, ਗੋ ਸਟ੍ਰੇਟ।
ਭਾਜੀ ਸਿੱਧਾ ਹੀ ਆ।
ਹਾਂਜੀ ਹਾਂਜੀ।
ਓਕੇ ਓਕੇ, ਚਾਹੇ ਓਕੇ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਨਾਨਕ ਝੀਰਾ ਸਾਹਿਬ, ਬਿਦਰ, ਕਰਨਾਟਕਾ।
इधर तो नहीं बनाते हैं, इधर तो नहीं बनाते ऐसी ट्राली।
अरे कोई नहीं यार।
और मित्रों आ गए बिदरे ਦੇ ਕਿਲੇ ਚ।
ਕੀ ਲਿਖਿਆ ਹੈ?
ਕੇ ਬਣਾ ਲਾ।
इस किले का निर्माण बहमनी सुल्तान अहमद शाह द्वारा सन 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 नहीं
डिस्को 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 में किया गया था।
नहीं नहीं ये अठारह सौ नहीं नहीं ये की लिखा अठारह सौ तेईस अठारह सौ तेईस बनता है।
साढ़े पाँच किलोमीटर लंबी तथा हाँ अठारह सौ तेई आ।
हाँ
ਆਵੇ ਇੰਗਲਿਸ਼ ਚ ਲਿਖਿਆ।
ਸ਼ੇਰ ਦਾ ਦਰਵਾਜ਼ਾ। ਆਓ ਚੱਲੀਏ।
ਜਿੱਦਾਂ ਦਾ ਸ਼ੌਂਕੀ ਐ।
ਦਰਵਾਜ਼ਾ ਚੈੱਕ ਕਰੋ, ਦਰਵਾਜ਼ਾ ਬਣਿਆ ਦੁਬਾਰਾ ਵਾ ਪਰ ਥੋੜਾ ਬਹੁਤਾ,
ਉਹ ਕਹਿੰਦੇ ਆ ਚੈੱਕ ਕਰ।
ਪਰ ਲੋਹੇ ਦਾ।
ਬਣਾਈ ਆਪਾਂ ਇੰਨਾ ਹੀ ਨਾਲ। ਮਾੜੀ ਜਨਾਨੀ ਦੇ
ਗੁਰਦੁਆਰਾ ਸਾਹਿਬ ਉੱਥੇ ਕਿਲਾ ਵੀ ਹੈ। ਮੈਂ ਚੱਲ ਇੰਨੀ ਦੂਰ ਆਏ ਆ ਤੇ ਵੇਖ ਲਈਏ। ਇਹਨਾਂ ਸਾਨੂੰ ਇਹ ਪਤਾ ਲੱਗਣ ਡਿਆ ਕਿਲਾ ਜਿਹਦਾ।
ਇਹ ਸ਼ਹਿਰ ਦੇ ਨਾਂ ਤੇ ਜਾਣਿਆ ਜਾਂਦਾ ਹੈ।
ਆਹੋ,
ਜਿਸ ਤਰ੍ਹਾਂ ਆਪਣੇ ਕੋਈ ਬਣਾਏ ਆ ਚਲਾੜੇ ਨਾਂ ਤੇ ਸ਼ਹਿਰ।
ਸਾਢੇ ਪੰਜ ਕਿਲੋਮੀਟਰ ਲੰਬਾਈ ਹੈ ਇਹਦੀ ਆਲਾ ਦੁਆਲਾ।
ਸਾਢੇ ਪੰਜ
ਸਾਢੇ ਪੰਜ ਕਿਲੋਮੀਟਰ ਕਿਲਾ ਦੇ ਵੱਟ ਬੜਾ
ਲੰਬਾਈ ਤੇ ਸਾਢੇ ਪੰਜ ਸੌ ਗਜ਼ ਹੈ। ਪੌੜੀਆਂ ਤੇ ਉਹ ਸਿਗਰਟ ਬੀੜੀ ਵੀ ਪੀਂਦੇ ਵੀਰ, ਗਲਤ ਇਸ- ਇਸਤੇਮਾਲ ਕਰਦੇ ਯਾਰ, ਇਹ ਨਹੀਂ ਚਾਹੀਦਾ ਇਹਨਾਂ ਚੀਜ਼
ਕਰਨ ਦੇ ਆਪਾਂ ਨੂੰ ਵੀ।
ਸਿਹਤ ਲਈ ਹਾਨੀ।
ਕਿਲਾ ਹੀ ਬੜਾ ਤਗੜਾ ਹੈ। ਬਾਅਦ ਥੋੜੇ ਚਿਰ ਮੈਂ ਵੀ ਅਮੀਰ ਹੋ ਜਾਣਾ, ਮੈਂ ਵੀ ਆਪਣੀ ਨਾਲ ਦੀ ਦੇ ਨਾਂ ਤੇ ਏਡਾ ਤਗੜਾ ਕਿਲਾ ਬਣਾ ਦੇਣਾ ਇੱਕ।
ਅੱਜ ਉਦਘਾਟਨ ਕਰਕੇ ਵੀਰ ਜੀ ਫਿਰ ਲਿਆਈਏ ਰਿਬਨ ਪਿੰਡ ਜਾ ਕੇ।
ਨਹੀਂ ਨਹੀਂ, ਪਿੰਡ ਜਾ ਕੇ, ਪਿੰਡ ਜਾ ਕੇ ਕਰਾਂਗੇ, ਇੱਥੇ ਥੋੜੀ। ਹਾਂ, ਦਰਵਾਜ਼ੇ ਬੜੇ ਤਗੜੇ ਆ ਇਹਦੇ,
ਅੱਛਾ, ਲੋਹੇ ਦੇ ਕਾਹਦੇ ਆ?
ਲੋਹੇ ਲੋਹੇ ਦੇ ਆ,
ਲੋਹਾ ਤਾਂ ਲੱਕੜ ਦੋਨੋਂ ਮਿਕਸ, ਲੱਕੜ ਲਾ ਕੇ ਤੇ ਲੋਹਾ ਲਾਇਆ ਸੀ, ਲੱਕੜ ਲਾ ਕੇ ਤੇ ਲੋਹਾ ਲਾਇਆ।
Mix veg.
ਆਹੋ,
ਕਿੱਥੇ ਬੰਦੂਕਾਂ ਦਾ ਕਿੱਥੇ ਪਈਆਂ ਇੱਥੇ? ਚਲਾਓ ਪਹਿਲਾਂ ਬੰਦੂਕਾਂ ਵੇਖੀਏ ਓਏ।
ਵੀਡੀਓ ਬਣਾਉਣਾ ਕਰਦੇ ਆਪਾਂ ਬਣਾਈਆਂ, ਇਹਨੂੰ ਨਹੀਂ ਬਣਾਉਣਾ।
ਕਿਉਂ?
इसको तो तुम तुम के उठा के अकेले इधर लगाओ। वो रखे म्यूजियम में बोलते सिस्टम से रखे रहे। अच्छा पूरे।
ਪੱਥਰ ਵੇ।
ਇਹ ਵੀਰ ਦੀ ਆਪਾਂ ਮਦਦ ਲਈ ਆ। ਵੀਰ ਨੂੰ ਆਖਿਆ ਕਿ ਆਪਾਂ ਨੂੰ ਕਿਲੇ ਦੀ ਸੈਰ ਕਰਾਓ ਤੇ ਵੀਰ ਜੀ ਆਪਣੀ ਸੈਰ ਨਾਲ ਸਹਿਮਤ ਹੋ ਗਏ ਆ ਤੇ ਆਪਾਂ ਨੂੰ ਸੈਰ ਕਰਾ ਰਹੇ ਆ। ਇਹ ਵੇਖੋ ਸਾਰਾ ਕਿਲਾ ਏ।
ਇਹ ਕਿੱਲਿਆਂ 'ਚ ਕੋਈ ਅੰਤ ਹੀ ਨਹੀਂ ਇਹਦਾ।
ਤੇ ਵੀਰ ਨੇ ਬਹੁਤ ਮਿਹਨਤ ਕੀਤੀ ਆ। ਵੀਰ ਦਾ ਨਾਂ ਆਪਾਂ ਕੰਧ ਤੇ ਲਿਖਤਾ, Sukh Gill ਸੱਠ।
ਰਹਿੰਦੀ ਦੁਨੀਆ ਤੱਕ ਨਾ
ਰਹਿੰਦੀ ਦੁਨੀਆ ਤੱਕ, ਜਿੰਨਾ ਚਿਰ ਤੇ ਮੈਂ ਜੂਣਾ ਏ ਉਹਨਾਂ ਚਿਰ ਤੇ ਨਹੀਂ ਮਿਟਦਾ। ਠੀਕ ਹੈ ਵੀਰ ਜੀ।
ਚੱਲ ਉਤਰ ਜਾਣ। ਪੁਰਾਣੀਆਂ ਚੀਜ਼ਾਂ, ਚੂਨਾ ਪੱਥਰ ਦਾ ਬਣਿਆ ਏ।
जब मैं पंजाब से आया था ना, ये मसाला दे के गया था हम।
ਮਸਾਲਾ ਦੇ ਕੇ ਗਏ ਇੱਥੇ।
इसे मेरी लेबर काम करती रही थी।
ਤਖਤ ਮਹਿਲ ਆਈ, ਤਖਤ ਮਹਿਲ।
तख्त महल, तख्त महल कहाँ पर है? इधर है। इधर तख्त लगती होंगी।
ਲੋ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਦੀ ਯਾਦਗਾਰ ਤੇ। ਇਹ ਮਹਾਰਾਸ਼ਟਰ ਚ ਪੈਂਦਾ ਗੁਰਦੁਆਰਾ ਤੇ ਬਹੁਤ ਵਧੀਆ ਬਣਿਆ, ਉੱਪਰ ਜਹਾਜ਼ ਵੀ ਬਣਿਆ। ਤੇ ਹੁਣ ਚੱਲੇ ਆਪਾਂ ਹਜੂਰ ਸਾਹਿਬ ਵੱਲ ਨੂੰ। ਬਾਅਦ ਤਿਆਰੀ ਆ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਆਪਣਾ ਰਹਿ ਗਿਆ ਹੁਣ ਸੱਤਰ ਕਿਲੋਮੀਟਰ। ਬਾਕੀ ਜਾ ਕੇ ਕਰਦੇ ਆ ਉੱਥੇ ਦਰਸ਼ਨ ਦਿਦਾਰੇ।
ਨੰਗ ਮੇਰਾ ਗਿਆ।
ਆਪਣੀ ਤਾਂ ਹੀ ਨਹੀਂ।
ਲਓ ਜੀ, ਵਾਹਿਗੁਰੂ ਦੀ ਮਿਹਰ ਨਾਲ ਪਹੁੰਚ ਚੁੱਕੇ ਆ ਫਿਰ ਵਾਪਸ ਹਜ਼ੂਰ ਸਾਹਿਬ।
ਆ ਵੀਰ ਦੀ
ਤੇ ਕੱਲ ਨੂੰ ਹੁਣ ਦੇਖਦੇ ਆ ਕੀ ਪ੍ਰੋਗਰਾਮ ਬਣਦਾ, ਕੱਲ ਨੂੰ ਤੁਰਨਾ ਜਾਂ ਪਰਸੋਂ ਨੂੰ ਵਾਪਸ। ਫਿਰ ਬਾਕੀ ਅਪਡੇਟ ਦਵਾਂਗੇ ਤੁਹਾਨੂੰ ਕੱਲ। ਤੇ ਹੁਣ ਅੱਜ ਦਾ ਵਲੌਗ ਕਰਦੇ ਆ ਆਪਾਂ ਇੱਥੇ ਐਂਡ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਿਆ ਕਰੋ, ਦੱਸਿਆ ਕਰੋ ਵੀ ਕਿੱਦਾਂ ਦੀਆਂ ਵੀਡੀਓ ਲੱਗਣ ਡੀਆਂ। ਜੇ ਕੋਈ ਸੁਧਾਰ ਕਰਨ ਵਾਲਾ ਤਾਂ ਅਸੀਂ ਕਰਾਂਗੇ ਹੋਰ। ਬਾਕੀ ਵਾਹਿਗੁਰੂ ਦੀ ਮਿਹਰ ਨਾਲ ਪਹੁੰਚ ਗਏ ਆ ਆਪਾਂ। ਸਤਿ ਸ੍ਰੀ ਅਕਾਲ। ਬਾਬੇ।